ਦਰਸ਼।
ਗੁਰ ਏਕੋ ਸ਼ਬਦ ਵਿਚਾਰ। ਜੋ ਇਹਦਾ ਹੁਕਮ ਹੈ, ਉਪਦੇਸ਼ ਚੌ ਵਰਨਾਂ ਕੋ ਸਾਂਝਾ। ਚਾਰ ਵਰਨ ਕਿਹੜੇ ਆ? ਖੱਤਰੀ, ਬ੍ਰਾਹਮਣ, ਸੂਦ, ਵੈਸ਼, ਚਾਰੇ ਨੇ ਭਾਈ। ਖੱਤਰੀ ਉਹ ਨੇ, ਖੱਤਰੀ ਜੋ ਕਰਮਾਂ ਕਾ ਸੂਰ। ਇਹ ਸਿਰਫ ਜਿਸ ਤਰ੍ਹਾਂ ਦੇ ਤੇਰੇ ਕਾਰਜ ਨੇ, ਉਸੇ ਤਰ੍ਹਾਂ ਦਾ ਤੈਨੂੰ ਇੱਕ ਨਾਮ ਦਿੱਤਾ ਹੋਇਆ ਹੈ। ਤੂੰ ਕੰਮ ਬਦਲ ਦੇਂਗਾ, ਤੇਰਾ ਨਾਮ ਬਦਲੀ ਹੋਏਗਾ। ਕਿ ਜਦ ਤੂੰ ਆਪਣਾ ਕਿੱਤਾ ਬਦਲ ਦਿੱਤਾ ਨਾ, ਇਹ ਜੋ ਵਰਨ ਬਣੇ, ਇਹ ਸਾਰੇ ਕਿੱਤੇ ਦੇ ਨਾਲ ਸੰਬੰਧਿਤ ਨੇ। ਬੰਦਿਆਂ ਦੇ ਵਿੱਚ ਕੋਈ ਡਿਫਰੈਂਟ ਨਹੀਂ ਹੈ ਕਿ ਜੋ ਮਨੁੱਖ ਹੈ, ਇਹਦੇ ਸਰੀਰ ਤਾਂ ਇੱਕੋ ਹੀ ਖੂਨ ਹੈ, ਇੱਕੋ ਹੀ ਸਰੀਰ ਹੈ। ਜੋ ਕੁਛ ਹੈ ਭਾਈ, ਸਭ ਕੁਛ ਜੋ ਇੱਕ ਮਨੁੱਖ ਦੇ ਹੈ ਤੇ ਦੂਸਰੇ ਮਨੁੱਖ ਦੇ ਵੀ ਉਹੀ ਰਹਿਣਾ। ਇਹ ਨਹੀਂ ਕਿ ਇੱਕ ਬੰਦੇ ਦੇ ਦੋ ਅੱਖਾਂ, ਦੂਸਰਾ ਤਿੰਨ ਅੱਖਾਂ ਲਈ ਬੈਠਾ ਵਾ। ਕਿ ਇਹਦੇ ਦੋ ਹੱਥ ਨੇ ਭਾਈ, ਇਹਦੇ ਛੇ ਹੱਥ ਨੇ, ਇਹ ਡਿਫਰੈਂਟ ਹੋ ਗਿਆ। ਪਰ ਐਸਾ ਤਾਂ ਕੁਛ ਵੀ ਨਹੀਂ ਹੈ। ਇਹ ਤਾਂ ਸਭ ਕੁਝ ਇੱਕ ਹੀ ਹੈ ਸਰੀਰ ਦਾ। ਰੰਗ ਵੱਖਰੇ ਹੋ ਸਕਦੇ ਹੈ, ਗੋਰਾ ਹੋ ਸਕਦਾ, ਕਾਲਾ ਹੋ ਸਕਦਾ ਹੈ। ਉਹ ਤਾਂ ਘਰ ਪਰਿਵਾਰ ਵਿੱਚ ਇੱਕ ਪਿਤਾ ਦੇ ਬੱਚੇ ਵੀ ਗੋਰੇ ਕਾਲੇ ਹੋ ਸਕਦੇ ਆ ਭਾਈ। ਇਹ ਤਾਂ ਆਪਾਂ ਵੀ ਦੇਖਦੇ ਹਾਂ ਵੀ ਇੱਕ ਬੱਚਾ ਗੋਰਾ, ਇੱਕ ਕਾਲਾ ਹੈ। ਇਹਦਾ ਮਤਲਬ ਇਹ ਨਹੀਂ ਹੈ ਕਿ ਇੱਕ ਪਿਤਾ ਦੀ ਸੰਤਾਨ ਨਹੀਂ ਹੈ, ਪਿਤਾ ਇੱਕੋ ਹੀ ਹੈ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੋ ਮੇਰਾ ਗੁਰਿਆਈ। ਇੱਕ ਪਿਤਾ ਦੀ ਅੰਸ਼ ਵਸ ਹੈ, ਇੱਕ ਪਿਤਾ ਦਾ ਹੀ ਉਪਦੇਸ਼ ਹੈ, ਇੱਕ ਪਿਤਾ ਦਾ ਹੀ ਉਪਦੇਸ਼ ਅਸੀਂ ਸਰਵਣ ਕਰਨਾ, ਇੱਕ ਨੂੰ ਹੀ ਮੰਨਣਾ। ਅਸੀਂ ਕੇਵਲ ਤੋਂ ਕੇਵਲ ਸਿੱਖ ਕਿਹਦੇ ਆ? ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਸਾਨੂੰ ਖਾਲਸਾ, ਸਾਨੂੰ ਸਿੰਘ ਕਿਹਨੇ ਸਜਾਇਆ? ਪਰਮ ਪਿਤਾ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਕੇਵਲ ਤੋਂ ਕੇਵਲ ਸਾਡੇ ਲਈ ਇਹੀ ਮੁੱਖ ਨੇ। ਜੋ ਅੱਜ ਦੇ ਸਮੇਂ ਵਿੱਚ, ਅਜੋਕੇ ਸਮੇਂ ਵਿੱਚ ਹੋ ਰਿਹਾ ਨਾ, ਜੋ ਅੱਜ ਦੇ ਬ੍ਰਹਮ ਗਿਆਨੀ ਨੇ, ਜਿਨ੍ਹਾਂ ਨੂੰ ਤੁਸੀਂ ਬਣਾਇਆ ਹੋਇਆ ਧੱਕੇ ਦੇ ਨਾਲ ਹੀ ਬ੍ਰਹਮ ਗਿਆਨੀ ਹੋਏ, ਸ਼ਹੀਦ ਹੋਏ, ਇਹ ਤਾਂ ਤੁਸੀਂ ਨਿੱਤ ਬਣਾਉਣੇ ਲੱਗੇ ਭਾਈ।
ਹੁਣ ਜੇ ਆਹੀ ਕੁਛ ਦੇਖ ਲੈਂਦੇ ਕਿ ਸਭ ਤੋਂ ਵੱਡੇ ਸ਼ਹੀਦਾਂ 'ਚ ਜਿਨ੍ਹਾਂ ਦਾ ਨਾਂ ਆਉਂਦਾ ਹੈ ਸ਼ਹੀਦ ਬਾਬਾ ਦੀਪ ਸਿੰਘ ਜੀ, ਵੀ ਇਹ ਤਾਂ ਦੋ ਕਿੱਟਾਂ ਰੱਖ ਕੇ ਸ਼ਹੀਦ ਬਣਾ ਲੈਂਦੇ ਨੇ, ਇਸ ਤਾਂ ਐਵੇਂ ਕੁਰਬਾਨੀਆਂ ਕਰਦੇ ਰਹੇ, ਸੀਸ ਕਟਵਾਉਂਦੇ ਰਹੇ, ਜੰਗ ਯੁੱਧ ਲੜਦੇ ਰਹੇ ਭਾਈ, ਇੰਨੀਆਂ ਅਸੀਂ ਮੁਸ਼ਕਲਾਂ ਭਰਿਆ ਜੀਵਨ ਬਤੀਤ ਕੀਤਾ ਹੈ ਵੀ ਤਦ ਕਿਤੇ ਸਾਨੂੰ ਗੁਰੂ ਘਰ ਵੱਲੋਂ ਸ਼ਹੀਦਾਂ ਦਰਜਾ ਮਿਲਿਆ। ਵੀ ਆ ਜਿਹੜੇ ਅੱਜ ਦਾ ਅਜੋਕਾ ਸਮਾਂ ਚੱਲ ਰਿਹਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਅਸੀਂ ਨਾ ਗੁਰੂ ਗ੍ਰੰਥ ਸਾਹਿਬ ਦੇ ਹੋਏ ਹਾਂ, ਨਾ ਗੁਰੂ ਨਾਨਕ ਦੇ ਹੋਏ ਹਾਂ, ਨਾ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਦੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਉਪਦੇਸ਼, ਭਾਵ ਇਹ ਅਕਾਲ ਪੁਰਖ ਦਾ ਉਪਦੇਸ਼ ਹੈ, ਇਹਦੇ 'ਚ ਕੋਈ ਕਮੀ ਨਹੀਂ ਹੈ, ਕੋਈ ਘਾਟ ਨਹੀਂ ਹੈ, ਨਾ ਸਮਝਾਵਣ 'ਚ ਕਮੀ ਹੈ, ਨਾ ਕੋਈ ਸ਼ਬਦਾਂ ਦੀ ਘਾਟ ਹੈ। ਤੂੰ ਬੋਲ ਸਹੀ, ਕਿਹੜੀ ਸਮੱਸਿਆ ਦਾ ਹੱਲ ਤੂੰ ਕੱਢਣਾ, ਸਭ ਕੁਝ ਹਾਜ਼ਰ ਹੈ ਭਈ। ਫਿਰ ਵੀ ਅਜੋਕੇ ਸਮੇਂ ਦੇ ਵਿੱਚ, ਅੱਜ ਦੇ ਸਮੇਂ ਵਿੱਚ ਆਪਣੇ ਆਪਣੇ ਬ੍ਰਹਮ ਗਿਆਨੀ ਸੰਤ ਮਹਾਤਮਾ ਬਣਾਏ ਹੋਏ ਨੇ ਭਾਈ। ਹੋਇਆ ਨਾ ਹੁਣ ਹੋਲੇ ਮਹੱਲੇ ਤੇ ਮਿਲਿਆ ਤਾਂ ਕੌਮ ਨੂੰ ਕੁਛ ਵੀ ਨਹੀਂ, ਕੱਖ ਵੀ ਨਹੀਂ ਇਹਦੇ ਵਿੱਚੋਂ। ਗਏ ਆ, ਇਕੱਠ ਸੀ, ਖਤਮ ਹੋ ਗਿਆ, ਬਸ ਭੁੱਲ ਗਏ। ਕੋਈ ਐਡਾ ਇਕੱਠ ਹੋਇਆ, ਕੋਈ ਵੱਡਾ ਮਤਾ ਪਾਸ ਹੋਇਆ, ਕੋਈ ਵੱਡੀ ਐਸੀ ਕੋਈ ਗੱਲ ਕੀਤੀ ਹੈ ਜਿਹਦੇ ਨਾਲ ਕੌਮ ਦਾ ਭਲਾ ਹੋਵੇ। ਬਸ ਖਾ ਪੀ ਕੇ ਆ ਗਏ, ਰੰਗ ਤਮਾਸ਼ੇ ਚਲੇ ਗਏ। ਇਹ ਕੇਵਲ ਤੋਂ ਕੇਵਲ ਤੁਸੀਂ ਮਨੋਰੰਜਨ ਵਾਸਤੇ ਜਾਂਦੇ ਆ। ਜੋ ਵੀ ਸੱਜਣ ਗਿਆ ਵੀ ਸੀ, ਉਹਨੂੰ ਪੁੱਛ ਕੇ ਤੂੰ ਲਿਆਇਆ ਕੀ ਹੈ? ਕਿ ਜੋ ਸੱਜਣ ਗਏ ਸੀ ਉਹ ਘੱਟ ਤੋਂ ਘੱਟ ਜਿਹੜੇ ਆ ਘੋਨ ਮੋਨ ਗਏ ਸੀ, ਇਹ ਤਾਂ ਬਾਜਾਂ ਵਾਲੇ ਦੇ ਸਿੰਘ ਸਜ ਕੇ ਆਉਂਦੇ ਨਾ ਉੱਥੋਂ, ਪ੍ਰੀਤ ਕਰਕੇ ਜੇ ਜਾਂਦੇ, ਪ੍ਰੀਤ ਕਰਕੇ ਨਹੀਂ ਗਏ ਸੀ, ਤੁਸੀਂ ਮੇਲੇ ਕਰਕੇ ਗਏ ਸੀ, ਇਕੱਠ ਵਿੱਚ ਗਏ ਸੀ, ਵਪਾਰ ਕਰਨ ਗਏ ਸੀ, ਬਸ ਅੱਖਾਂ ਦਾ ਆਨੰਦ ਲੈਣ ਗਏ ਸੀ। ਬਸ ਮੰਡੀਰ ਚੱਲੀ ਹੈ, ਤੂੰ ਵੀ ਚੱਲੇ ਆ। ਲੋਕ ਤੁਰੇ ਜਾਂਦੇ ਅੱਗੇ ਪਿਛਲੇ ਸਮਿਆਂ ਦੇ ਵਿੱਚ ਸਤਨਾਮ ਵਾਹਿਗੁਰੂ ਦਾ ਜਾਪ, ਨਹੀਂ ਬਾਣੀ ਯਾਦ ਕੋਈ, ਵਾਹਿਗੁਰੂ ਤਾਂ ਬੰਦਾ ਜਪਦਾ ਹੀ ਹੈ ਨਾ, ਕਿ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਚੱਲਦੇ ਤੁਰੇ ਜਾਂਦੇ ਸੀ, ਮੁਖੋਂ ਬੋਲਦੇ ਸੀ, ਕਿਉਂਕਿ ਸਾਡੀ ਇਹ ਜੋ ਮੁਖੋਂ ਬੋਲਿਆ ਹੋਇਆ ਇਹ ਸਾਡੇ ਮਨ ਨੇ ਬੋਲਿਆ ਤੇ ਆਤਮਾ ਤੱਕ ਇਹਦੀ ਖੁਰਾਕ ਪਹੁੰਚੇਗੀ। ਹੁਣ ਤਾਂ ਜੋ ਦੇਖੋ ਗੱਡੀ ਹੈ, ਮੋਟਰ ਹੈ, ਟਰਾਲੀ ਹੈ, ਸਕੂਟਰ ਹੈ, ਮੋਟਰਸਾਈਕਲ ਹੈ, ਸਜਾਇਆ ਹੁੰਦਾ ਭਾਈ ਔਰਤ ਦੀ ਸਮਾਧ ਵਾਂਗੂ।
ਵੀ ਉਹਦੇ ਤੇ ਕਿੱਡੇ ਕਿੱਡੇ ਡਿੱਕ ਗਾਣੇ, ਵੀ ਇਹ ਡਿੱਕਾਂ ਨੇ ਮੁਕਤ ਹੋਣਾ। ਵੀ ਇਹਨਾਂ ਨੂੰ ਪੁੱਛੋ ਵੀ ਜਿਹੜੇ ਤੁਸੀਂ ਲਾ ਕੇ ਸੁਣਾਉਂਦੇ ਹੋ, ਡਿੱਕ ਲਾਇਆ, ਵੱਡੇ ਵੱਡੇ ਟੇਪਾਂ ਲਾਈਆਂ ਨੇ। ਵੀ ਅੱਗੇ ਤਾਂ ਹੁੰਦਾ ਸੀ ਨਾ, ਸਾਈਕਲ ਦੇ ਵਿੱਚ ਕੋਈ ਜਵਾਈ ਭਾਈ ਆਉਂਦਾ ਹੁੰਦਾ ਸੀਗਾ, ਉਹਦੇ ਝੋਲੇ 'ਚ ਹੁੰਦੀ ਸੀ ਇੱਕ ਟੇਪ, ਉਹਨੂੰ ਉੱਤਮ ਸਮਝਦੇ ਸੀ। ਵੀ ਤੁਸੀਂ ਗੁਰੂ ਅੱਗੇ ਇਹ ਦਿਖਾਉਣਾ ਚਾਹੁੰਦੇ ਅਸੀਂ ਉੱਤਮ ਹੈ, ਸਾਡੇ ਕੋਲ ਮਿਊਜ਼ਿਕ ਸਿਸਟਮ ਵੱਡਾ ਹੈ। ਉਹ ਭਾਈ ਜਾਣਾ ਤਾਂ ਤੂੰ ਖੁਦ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਾ ਜਾਂ ਨਹੀਂ, ਮੈਂ ਤਾਂ ਲੋਕਾਂ ਨੂੰ ਸੁਣਾਉਣਾ ਜਾਣਾ ਬਈ। ਭੇਡ ਚਾਲ ਹੈ, ਤੂੰ ਲਵਾਇਆ ਮੈਂ ਵੀ ਲੱਗੂਗਾ। ਹੁਣ ਅਸੀਂ ਗੁਰੂ ਵੱਲ ਗਏ ਸੀ, ਗੁਰੂ ਤੋਂ ਲੈ ਕੇ ਕੀ ਆਏ ਆ? ਬਸ ਖਾ ਪੀ ਕੇ ਆ ਗਏ, ਕਿਤੇ ਬ੍ਰੈਡ ਪਕੌੜੇ ਚੱਲੇ ਆ, ਕਿਤੇ ਗਜਰੇਲਾ ਚੱਲਦਾ, ਲੰਗਰ ਚੱਲਦੇ ਆ, ਸਵਾਦ ਦੇਖ ਕੇ ਆ ਗਏ, ਹੋਰ ਕੀ ਦੇਖਣਾ ਸੀ। ਪੁੱਛੇ ਜੇ ਗਏ ਸੀ ਤਾਂ ਲੈ ਕੇ ਕੀ ਆਏ ਹੋ? ਘੱਟੋ ਘੱਟ ਇੰਨਾ ਤਾਂ ਕਰ ਸਕਦੇ ਸੀ ਭਾਈ, ਅਸੀਂ ਗੁਰੂ ਦੀ ਮੋਹਰ ਦਾੜ੍ਹੀ ਕੇਸ ਲਿਆਂਦੀ ਹੈ, ਅਸੀਂ ਅੱਜ ਤੋਂ ਬਾਅਦ ਇਹ ਕੰਮ ਨਹੀਂ ਕਰਨਾ, ਹੁਣ ਅਸੀਂ ਗੁਰੂ ਦੇ ਸਿੱਖ ਸਜ ਗਏ। ਗਏ ਟੋਪੀਆਂ ਨਾਲ ਸੀ, ਆਏ ਅਸੀਂ ਦਸਤਾਰਾਂ ਦੇ ਨਾਲ। ਫੇਰ ਤਾਂ ਹੁੰਦਾ ਕਿ ਵਾਹ ਵੀ ਸਾਡੇ ਹੋਲੇ ਮਹੱਲੇ ਮਨਾਇਆ ਦਾ ਬੜਾ ਫਾਇਦਾ ਹੋਇਆ ਬਈ। ਪਰ ਹੋਇਆ ਕੀ, ਉੱਥੇ ਦੇ ਉੱਥੇ ਤੁਰੇ ਫਿਰਦੇ ਆ ਜੋ ਸੀ ਭਾਈ, ਅੱਧ ਨਾਲੋਂ ਵੱਧ ਤਾਂ ਜੇਬ ਕਤਰੇ ਤੁਰੇ ਫਿਰਦੇ ਸੀ ਉੱਥੇ। ਆ ਜਿਹੜੇ ਵਪਾਰ ਕਰਦੇ ਆ, ਠੱਗਾਂ ਠੋਰੀਆਂ ਲਾਉਂਦੇ ਨੇ ਭਾਈ, ਇਹ ਵੀ ਤਾਂ ਇੱਕ ਜੇਬ ਕਤਰਿਆਂ ਵਾਲਾ ਕੰਮ ਹੀ ਹੈ। ਭਾਵ ਸਾਡੀ ਗੁਰੂ ਨਾਲ ਪ੍ਰੀਤ ਨਹੀਂ ਹੈ। ਅਸੀਂ ਭੁੱਲਦੇ ਜਾ ਰਹੇ ਹਾਂ ਆਪਣੇ ਪੁਰਾਤਨ ਸ਼ਹੀਦਾਂ ਨੂੰ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਮਹਾਰਾਜ ਜੀ ਨੂੰ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਦੇ ਉਪਦੇਸ਼ ਨੂੰ। ਕੀ ਲੋੜ ਆ ਅੱਜ ਦੇ ਕਿਸੇ ਬਾਬੇ ਦੀ? ਸਾਡੇ ਮਨ 'ਚ ਤਾਂ ਇਹ ਹੁੰਦਾ ਕਿ ਇਹ ਉਹ ਗੁਰੂ ਨਾਨਕ ਸਾਹਿਬ ਨਾਲੋਂ ਉੱਤਮ ਹੈ। ਹੁਣ ਹਿਮਾਚਲ ਵਿੱਚ ਹੋਇਆ, ਲਾਤੀਆਂ ਅਗਲੇ ਨੇ ਫੋਟੋਆਂ ਬਈ ਚੱਕ ਕੇ ਮਾਰੀਆਂ। ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਫੋਟੋ ਹੁੰਦੀ, ਕੌਣ ਲਾਉਂਦਾ ਬਈ? ਅਸੀਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਚਰਨਾਂ ਦੇ ਦਾਸ ਆ, ਉਹਦੇ ਘਰ ਦੇ ਗੋਲੇ ਆ, ਸਾਨੂੰ ਇਸ ਤੋਂ ਇਲਾਵਾ ਕੋਈ ਨਹੀਂ ਪਾਉਂਦਾ। ਠੀਕ ਆ ਭਾਈ, ਤੁਸੀਂ ਸੇਵਾ ਕੀਤੀ ਸੀ, ਸਾਨੂੰ ਸਾਰੀ ਸੇਵਾ ਗੁਰੂ ਨਾਨਕ ਸਾਹਿਬ ਦੱਸ ਗਏ ਨੇ, ਸਾਨੂੰ ਸੰਸਾਰ ਵਿੱਚ ਰਹਿਣਾ ਸਾਡੀ ਗੁਰਬਾਣੀ ਸਾਨੂੰ ਦੱਸ ਗਈ ਹੈ, ਤੇਰੇ ਬੋਲਾਂ ਦੀ ਸਾਨੂੰ ਲੋੜ ਨਹੀਂ ਹੈ। ਪਰ ਨਹੀਂ, ਬੰਦਿਆਂ ਨੂੰ ਮੰਨਣਾ, ਬੰਦਿਆਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਰਜਾ ਦੇਈ ਜਾਂਦੇ ਆ ਲੋਕ। ਤੇ ਹਾਲਤ ਕੌਮ ਦੇ ਕੀ ਨੇ? ਹਾਲਤ ਇਹੀ ਨੇ ਕਿ ਹਾਲਾਤ ਇਹ ਮਾੜੇ ਕਿਉਂ ਹੋਏ ਨੇ? ਜਿੱਥੋਂ ਦੇਖਿਆ ਬਾਬਾ ਉੱਠ ਖੜਿਆ, ਇਹ ਸਾਡਾ ਬ੍ਰਹਮ ਗਿਆਨੀ ਸੰਤ। ਕਿੱਥੇ ਕੋਈ ਗੱਡੀ ਥੱਲੇ ਆ ਕੇ ਮਰ ਗਿਆ, ਸਾਡਾ ਸ਼ਹੀਦ। ਉਹ ਸ਼ਹੀਦ ਭਾਈ ਉਹ ਨੇ, ਕਿਉਂ ਸ਼ਹੀਦਾਂ ਦੇ ਨਾਂ ਨੂੰ ਬਦਨਾਮ ਕਰਦੇ ਹੁੰਦੇ? ਸ਼ਹੀਦ ਤਾਂ ਉਹ ਹੋ ਗਏ ਭਾਈ ਜਿਨ੍ਹਾਂ ਨੇ ਆਪਣਾ ਸੀਸ ਤਲੀ ਤੇ ਰੱਖ ਕੇ ਜੰਗ ਲੜੀ ਹੈ, ਜਿਨ੍ਹਾਂ ਨੇ ਆਪਣੇ ਬੰਦ ਬੰਦ ਕਟਵਾਏ ਆ ਧਰਮ ਦੀ ਖਾਤਰ।
ਜਿਹੜੇ ਆਪਸੀ ਲੜਕੇ ਮਰ ਗਏ, ਹੁਣ ਆ ਗਾਇਕ ਮਰਿਆ ਸੀ, ਉਹਨੂੰ ਕਹਿੰਦੇ ਸ਼ਹੀਦ ਦਾ ਦਰਜਾ ਦਿਓ ਜੀ। ਉਹਦੀਆਂ ਫੋਟੋਆਂ ਮੂਰਤੀਆਂ ਨਵੇਂ ਪ੍ਰਚਲਿਤ। ਪ੍ਰਚਾਰਕਾਂ ਵੱਲੋਂ ਤਾਂ, Gurbani ਵੱਲੋਂ ਤਾਂ ਇਹ ਉਪਦੇਸ਼ ਹੋ ਰਿਹਾ ਕਿ ਮੂਰਤੀਆਂ ਨਾ ਪੂਜੋ, ਇਹ ਆਪਣੇ ਮਰਿਆਂ ਖਪਿਆਂ ਦੀਆਂ ਮੂਰਤੀਆਂ ਬਣਾਈ ਜਾਂਦੇ ਆ। ਇਹ ਗਾਉਂਦਾ ਸੀ ਵਧੀਆ, ਇਹਦੀ ਫੋਟੋ ਉਹਦੇ ਲੱਕੜੀਆਂ ਬੰਨ੍ਹਦੇ ਕਿਤੇ ਜਾ ਕੇ, ਕਿੱਡਾ ਪਖੰਡ ਹੈ। ਉਹ ਗੁਰੂ ਨਾਨਕ ਸਾਹਿਬ ਵਿੱਚੋਂ ਕੱਢ ਕੇ ਗਏ ਨੇ, ਅਸੀਂ ਫੇਰ ਉੱਥੇ ਜਾਂਦੇ ਰਹੇ ਆ। ਅਸੀਂ ਇੱਧਰ ਨੂੰ ਫੇਰ ਤੁਰੇ ਜਾਂਦੇ ਆ। ਸਾਡਾ ਕੋਈ ਸੰਬੰਧ ਨਹੀਂ ਹੋਇਆ। ਸਾਡਾ ਸੰਬੰਧ ਕੇਵਲ ਤੋਂ ਕੇਵਲ ਅਕਾਲ ਪੁਰਖ ਦੀ ਬਾਣੀ ਦੇ ਨਾਲ। ਜਿੰਨਾ ਚਿਰ ਬਾਣੀ ਦੇ ਨਾਲ ਰਹੇਗਾ, ਤੇਰਾ ਵਾਲ ਨਹੀਂ ਵਿੰਗਾ ਹੋਣਾ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਇਆ। ਜਦੋਂ ਅਕਾਲ ਪੁਰਖ ਤੇਰੇ ਨਾਲ ਨੇ ਭਾਈ, ਇਹਦਾ ਭਾਵ ਅੱਜ ਦੇ ਸਮੇਂ ਵਿੱਚ ਸਿੱਖ ਦੇ ਨਾਲ ਅਕਾਲ ਪੁਰਖ ਨਹੀਂ ਹੈ। ਕੀ ਹਾਲਾਤ ਆ ਭਾਈ ਇਹਦੀ? ਗਏ ਸੀ ਭਾਈ, ਜੇ ਤਾਂ ਭਾਈ ਆਰਾਮ ਨਾਲ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਜਾਂਦੇ, ਦੁਨੀਆ ਹੱਥ ਜੋੜ ਜੋੜ ਖੜਦੀ, ਗੁਰੂ ਦੇ ਸਿੱਖ ਜਾਂਦੇ ਆ। ਟਰਾਲੀਆਂ 'ਚ ਬੈਠੇ ਆ, ਟਰੈਕਟਰਾਂ ਤੇ ਬੈਠੇ ਨੇ, ਗੱਡੀਆਂ 'ਚ ਬੈਠੇ ਨੇ, ਰੰਗ ਹੀ ਪਾਈ ਜਾ ਰਹੇ ਨੇ। ਜਿਹੜਾ ਲੰਘਦਾ ਕਰਦਾ, ਉਹ ਕੋਈ ਕਿਤੇ ਭਾਈ ਮਰਗ ਤੇ ਚੱਲਿਆ, ਉਹ ਕਿਤੇ ਹੋਰ ਨਹੀਂ ਵੀ ਕਿ ਤੁਸੀਂ ਧਰਮ ਸਥਾਨ ਤੇ ਚੱਲੇ ਹੋ। ਬੰਦਾ ਕਿਤੇ ਦੁਖੀ ਵੀ ਹੁੰਦਾ ਵਾ, ਕੋਈ ਕਿਸੇ ਦਾ ਮਰੀਜ਼ ਵੀ ਹੁੰਦਾ ਵਾ। ਪਰ ਜੋ ਹੁੱਲੜਬਾਜ਼ੀ ਕੀਤੀ, ਹੁਣ ਤੁਹਾਨੂੰ ਵੀ ਪਤਾ ਕਿ ਛੋਟੀ ਤੋਂ ਛੋਟੀ ਗੱਲ ਕੀਤੀ ਵੀ ਸਾਡੀ ਜਦੀ ਫੈਲ ਜਾਂਦੀ ਹੈ ਸੰਸਾਰ ਦੇ ਵਿੱਚ। ਪਹਿਲਾਂ ਵਾਂਗੂ ਨਹੀਂ ਕਿ ਇੱਕ ਪੰਜਾਬੀ ਟ੍ਰਿਬਿਊਨ ਖਬਰਾਂ ਆਉਂਦਾ ਸੀ ਕਿ ਉਹਦੀ ਵੀ ਹਫ਼ਤਾ 10 ਦਿਨ ਪਹਿਲਾਂ ਜੋ ਕੋਈ ਰਿਕਾਰਡਿੰਗ ਹੁੰਦੀ ਸੀ ਉਹ ਕਿ ਦਿਖਾਉਂਦੇ ਸੀ। ਨਹੀਂ ਭਾਈ, ਇਹ ਸਾਰਾ ਕੁਝ ਪਲ ਦੀ ਪਲ ਜਦੀ ਲਾਈਵ ਹੋ ਜਾਂਦਾ। ਹੁਣ ਤਾਂ ਜੋ ਸਾਡੀ ਉਸਤਤ ਮਹਿਮਾ ਤਾਂ ਹੋਈ ਨਹੀਂ ਸੰਸਾਰ ਵਿੱਚ ਕਿ ਐਡਾ ਵੱਡਾ ਅਸੀਂ ਕਾਰਜ ਕੀਤਾ ਸੀ ਭਾਈ, ਇਹਦੀ ਕੋਈ ਉਸਤਤ ਵਡਿਆਈ ਨਹੀਂ ਹੋਈ। ਉਲਟਾ ਸਾਡਾ ਸਭ ਕੁਝ ਦਿਖਾ ਦਿੱਤਾ ਕਿ ਦੇਖੋ ਭਾਈ ਇਹ ਕਿਵੇਂ ਹੁਣ ਭੰਗ ਪੀਣ ਵਾਲਾ ਨਵਾਂ ਹੀ ਤਮਾਸ਼ਾ ਦਿਖਾਇਆ ਹੋਇਆ ਇਹਨਾਂ ਨੇ। ਪੀਂਦੇ ਆ ਨਾ, ਇਹ ਕਿ ਦਸਵੇਂ ਪਾਤਸ਼ਾਹ ਨੇ ਸਾਨੂੰ ਕਹਿ ਕੇ ਗਏ ਆ, ਜੋ Gurbani 'ਚ ਕਿਤੇ ਲਿਖਿਆ ਨਹੀਂ ਲਿਖਿਆ ਹੋਇਆ। ਹੁਣ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੋ ਸਾਨੂੰ ਕਹਿੰਦੇ ਆ, ਅਸੀਂ ਕੇਵਲ ਤੋਂ ਕੇਵਲ ਉਹੀ ਮੰਨਣਾ, ਅਸੀਂ ਕੇਵਲ ਤੋਂ ਕੇਵਲ ਮੰਨਣਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ, ਜਿਨ੍ਹਾਂ ਨੇ ਸਿੱਖ ਪੰਥ ਚਲਾਇਆ, ਤੇ ਦਸਮ ਪਾਤਸ਼ਾਹ ਜਿਨ੍ਹਾਂ ਨੇ ਸਾਨੂੰ ਸਿੱਖ ਤੋਂ ਖਾਲਸੇ ਸਿੰਘ ਸਜਾਇਆ, ਸਾਨੂੰ ਇੱਕ ਨਵਾਂ ਰੂਪ ਦਿੱਤਾ, ਨਵਾਂ ਆਕਾਰ ਦਿੱਤਾ। ਅਸੀਂ ਕੇਵਲ ਤੋਂ ਕੇਵਲ ਇਹਨਾਂ ਦੀ ਪੁਜਾਰੀ ਹਾਂ, ਇਹਨਾਂ ਦੇ ਬਚਨ ਮੰਨਣੇ ਆ। ਸਾਨੂੰ ਲੋੜ ਨਹੀਂ ਕਿਸੇ ਦੀ। ਭਾਈ ਠੀਕ ਹੈ, ਤੁਸੀਂ ਆਏ ਸੀ, ਸੇਵਾ ਕੀਤੀ, ਭਾਈ ਇਹਨਾਂ ਤੋਂ ਯਾਦ ਕਰੀ ਜਾ ਰਹੇ ਹੋ, ਪਿਛਲਿਆਂ ਨੂੰ ਭੁੱਲਦੇ ਜਾ ਰਹੇ ਹੋ। ਸਾਨੂੰ ਪੁਰਾਤਨ ਸ਼ਹੀਦ ਸਾਡੇ ਪਤਾ ਹੀ ਨਹੀਂ ਹੈ। ਸਾਨੂੰ ਨਹੀਂ ਪਤਾ ਕਿ ਰੰਗਰੇਟੇ ਕੌਮ ਦੇ ਮਜ਼੍ਹਬੀ ਸਿੱਖ, ਇਹਨਾਂ ਦਾ ਸ਼ਹੀਦ ਕੌਮ ਦਾ ਕੀ, ਇਹਨਾਂ ਦਾ ਕਿ ਇਹਨਾਂ ਦਾ ਯੋਗਦਾਨ ਕੀ ਹੈ, ਯਾਦ ਹੀ ਨਹੀਂ ਕਰਾਉਂਦੇ ਕੋਈ। ਇਹ ਸਭ ਤੋਂ ਵੱਡਾ ਯੋਗਦਾਨ ਤਾਂ ਇਹਨਾਂ ਦਾ ਭਾਈ ਸਿੱਖੀ ਦੇ ਵਿੱਚ। ਜੇ ਗੁਰਮਤਿ ਵਿੱਚ ਵੀ ਲਾਈਏ ਤਾਂ ਭਾਈ ਤੇ ਜਿਹੜੀ ਆਪਾਂ ਟਕਸਾਲ ਦੀ ਗੱਲ ਕਰਦੇ ਹਾਂ ਨਾ ਹਮੇਸ਼ਾ, ਉਹਨਾਂ ਦੇ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਜੀ, ਉਹ ਵੀ ਭਾਈ ਰੰਗਰੇਟੇ ਸਿੰਘ ਹੀ ਸੀ, ਉਹ ਵੀ ਮਜ਼੍ਹਬੀ ਸਿੰਘ ਹੀ ਸੀ। ਪਰ ਭੁੱਲਦੇ ਜਾ ਰਹੇ ਹਾਂ ਕਿਉਂ? ਅਸੀਂ ਨਵੇਂ ਪੈਦਾ ਕਰ ਲਏ ਬਈ, ਅਸੀਂ ਗੁਰੂ ਨਾਨਕ ਨਵਾਂ ਪੈਦਾ ਕਰ ਲਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨਵੇਂ ਪੈਦਾ ਕਰ ਲਏ ਆ, ਅਸੀਂ ਨਵੇਂ ਨਵੇਂ ਬਣਾ ਰਹੇ ਹਾਂ ਨਿੱਤ ਹੀ ਨਿੱਤ। ਇਹ ਸਭ ਕੁਝ ਅਕਾਲ ਪੁਰਖ ਦੇ ਸਿਧਾਂਤਾਂ ਤੋਂ, ਅਸੂਲ ਤੋਂ ਉਲਟ ਹੈ। ਇਸ ਕਰਕੇ ਅਕਾਲ ਪੁਰਖ ਸਾਡੇ ਨਾਲ ਨਹੀਂ ਹੈ। ਅਕਾਲ ਪੁਰਖ ਦੇ ਨਾਲ ਰਹਿਣਾ ਤੇ ਭਾਈ ਉਹਦਾ ਹੋਣਾ ਹੈ। ਬਚਨ ਸਾਰੇ ਦੇ ਸਾਰੇ ਗੁਰਬਾਣੀ ਦੇ ਮੰਨਣੇ ਤੇ ਗੁਰਬਾਣੀ ਨੂੰ ਹੀ ਮੰਨਣਾ। ਗੁਰਬਾਣੀ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਤੇ ਗੁਰੂ ਗ੍ਰੰਥ ਸਾਹਿਬ ਦੀ ਮੰਨਣੀ, ਦੋਨਾਂ ਦੇ ਵਿੱਚ ਫਰਕ ਹੈ। ਕੱਲਾ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣਾ ਗੱਲ ਨਹੀਂ ਬਣਨੀ। ਜਦੋਂ ਮੰਨਾਂਗੇ ਗੁਰੂ ਦੀ ਤੇ ਸਾਰੇ ਪਾਰ ਉਤਾਰੇ ਹੋਣਗੇ ਭਾਈ। ਹੁਣ ਸਾਡੇ ਮਾੜੇ ਹਾਲਾਤਾਂ ਦਾ ਕਾਰਨ ਇਹੀ ਹੈ ਕਿ ਕੌਮ ਭਟਕਦੀ ਫਿਰਦੀ ਹੈ। ਤਖਤਾਂ ਦੀ ਆਪਣੀ ਆਪਸ ਵਿੱਚ ਹੀ ਮਰਿਆਦਾ ਇੱਕ ਨਹੀਂ ਹੈ ਕਿ ਕਿਤੇ ਆਰਤੀਆਂ ਹੁੰਦੀਆਂ ਨੇ, ਦੀਵੇ ਲਾਉਂਦੇ ਆ, ਦੂਜਾ ਕਹਿੰਦਾ ਨਾ ਜਲਾਓ ਜੀ। ਹੁਣ ਮੰਨੋ ਕਿਹਦੀ ਬੰਦਾ ਜੀ? ਤਖਤ ਤਾਂ ਭਾਈ ਉਪਦੇਸ਼ ਇੱਕ ਹੋਣਾ ਚਾਹੀਦਾ। ਇਹਨਾਂ ਭਰਮ ਭੁਲੇਖਿਆਂ 'ਚ ਨਾ ਪਾਓ, ਕੇਵਲ ਤੋਂ ਕੇਵਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਉਪਦੇਸ਼ ਸਰਵਣ ਕਰੋ। ਇਹ ਹੈ ਅਕਾਲ ਪੁਰਖ ਦਾ ਉਪਦੇਸ਼। ਇਹ ਬਾਣੀ ਮਹਾਂਪੁਰਖਨ ਕੀ, ਇਹ ਕਿਹਦੀ ਬਾਣੀ ਹੈ? ਅਕਾਲ ਪੁਰਖ ਦੀ ਹੈ। ਮਹਾਂਪੁਰਖ ਤਾਂ ਉਹੀ ਹੋਇਆ ਨਾ, ਆਪਾਂ ਤਾਂ ਜਣਾ ਖਣਾ ਪੈਦਾ ਕਰ ਦਿੰਦੇ ਆ। ਕੇਵਲ ਤੋਂ ਕੇਵਲ ਅਕਾਲ ਪੁਰਖ ਹੈ ਮਹਾਂਪੁਰਖ। ਗੁਰਬਾਣੀ ਨੇ ਤਾਂ ਮਹਾਂਪੁਰਖ ਦਾ ਜੇ ਦਰਜਾ ਦਿੱਤਾ ਤੇ ਅਕਾਲ ਪੁਰਖ ਨੂੰ ਦਿੱਤਾ ਹੋਇਆ ਵਾ। ਆਪਾਂ ਥਾਂ ਥਾਂ ਤੇ ਮਹਾਂਪੁਰਖ ਬਣਾਉਂਦੇ ਹਾਂ, ਸੰਤ ਨੇ, ਮਹਾਂਪੁਰਖ ਨੇ, ਮਹਾਂਪੁਰਸ਼ ਪੈਦਾ ਕਰੀ ਜਾ ਰਹੇ ਦਿਨੋਂ ਦਿਨ। ਉਹ ਭਾਈ ਇੱਕ ਦੇ ਲੜ ਲੱਗੇ ਰਹੋ, ਜੇ ਇੱਕ ਦੇ ਲੜ ਲੱਗੇ ਜਾਓਗੇ ਪਾਰ ਉਤਾਰਾ ਹੋ ਜਾਊਗਾ। ਤੁਹਾਡੀ ਬਾਂਹ ਫੜਨ ਵਾਲਾ ਇਹੀ ਹੈ, ਜਿਹਦੇ ਘਰ ਸਾਰੇ ਸੁੱਖ ਨੇ, ਉਹ ਹੈ ਅਕਾਲ ਪੁਰਖ। ਹੁਣ ਮੰਨਦੇ ਤਾਂ ਆਪਣੇ ਦਾਦਿਆਂ ਪੜਦਾਦਿਆਂ ਸ਼ਹੀਦਾਂ ਨੂੰ ਆ ਤੁਸੀਂ, ਤੇ ਅਕਾਲ ਪੁਰਖ ਨੂੰ ਤਾਂ ਭੁੱਲੇ ਬੈਠੇ ਹੋ ਭਾਈ। ਤੇ ਹੁਣ ਦਾਦੇ ਪੜਦਾਦੇ ਦੇ ਘਰ ਥੋੜ੍ਹੀ ਜਾਣਾ ਵਾ, ਉਹ ਤਾਂ ਇੱਥੇ ਹੀ ਹੁੰਦਾ ਬਈ। ਜਦੋਂ ਅਸੀਂ ਇੱਥੋਂ ਸੰਸਾਰ ਚੋਂ ਸਰੀਰ ਛੱਡ ਦਿੰਦੇ ਹਾਂ ਨਾ, ਸਾਡੀ ਆਤਮਾ ਇਸ ਲੋਕ ਮਾਤ ਨੂੰ ਛੱਡ ਕੇ ਪਈ, ਇਸ ਸੰਸਾਰ ਨੂੰ ਛੱਡ ਕੇ ਅਕਾਲ ਪੁਰਖ ਦੇ ਘਰ ਤਦ ਜਾਂਦੀ ਹੈ ਉਹਦੇ ਸੰਸਾਰ ਵਿੱਚ, ਜਦੋਂ ਅਸੀਂ ਉਹਦੇ ਹੋਏ ਹੋਵਾਂਗੇ, ਜਦੋਂ ਉਸਦੀ ਅਸੀਂ ਸੁਣਾਂਗੇ, ਅਸੀਂ ਮੰਨਾਂਗੇ ਭਾਈ। ਪਰ ਅਸੀਂ ਤਾਂ ਮੰਨਦੇ ਹਾਂ ਕੇਵਲ ਤੋਂ ਕੇਵਲ ਜੋ ਸਾਨੂੰ ਚੰਗਾ ਲੱਗਦਾ, ਅਸੀਂ ਜਿਹਨੂੰ ਗੁਰੂ ਬਣਾ ਦਾਂਗੇ ਸਾਡਾ ਗੁਰੂ ਉਹੀ ਹੈ। ਬਸ ਇੱਕ ਪਾਸੇ ਭੀੜ ਚੱਲੀ, ਬਸ ਜਦੀ ਤੁਸੀਂ ਵੀ ਤੁਰ ਪੈਣਾ ਨਾਲ ਹੀ ਉਹਦੇ ਭਾਈ। ਨਾ ਬਣੋ, ਐਸੇ ਨਾ ਕਰੋ। ਇੱਥੇ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਏਕਾ ਬਾਣੀ ਇੱਕ ਗੁਰ, ਬਾਣੀ ਇੱਕ ਆ, ਗੁਰ ਗਿਆਨ, ਗਿਆਨ ਇੱਕ ਹੈ, ਇਹਦੀ ਵਿਚਾਰ ਵੀ ਇੱਕੋ ਹੀ ਹੈ, ਕੋਈ ਵਿਚਾਰਾਂ ਵੱਖਰੀਆਂ ਨਹੀਂ, ਅਲੱਗ ਨਹੀਂ ਹੈ ਕਿ ਇਹਨੂੰ ਕੋਈ ਪੰਜਾਬੀ ਲੱਥਾ ਕਰਦਾ ਕੋਈ ਹੋਰ ਆ, ਇੰਗਲਿਸ਼ ਕਰਦਾ ਕੋਈ ਹੋਰ ਬਣ ਜਾਣਾ, ਹਿੰਦੀ 'ਚ ਬਣਨਾ ਹੋਰ ਨਹੀਂ ਬਈ, ਜਿਹੜੀ ਮਰਜ਼ੀ ਭਾਸ਼ਾ 'ਚ ਇਹਨੂੰ ਟਰਾਂਸਲੇਸ਼ਨ ਕਰਦੇ, ਗਿਆਨ ਇੱਕੋ ਹੀ ਹੋਣਾ, ਸ਼ੁਰੂਆਤ ਇੱਕ ਤੋਂ ਹੀ ਹੋਣੀ ਹੈ। ਆਪਾਂ ਇੱਕ ਕਹਿ ਦਾਂਗੇ, ਇੰਗਲਿਸ਼ ਵਾਲਾ ਵਨ ਕਹਿ ਦੇਗਾ ਕਿ ਭਾਈ ਇਹ ਤਾਂ ਅਲੱਗ-ਅਲੱਗ ਭਾਸ਼ਾਵਾਂ ਨੇ, ਪਰ ਗੱਲ ਹੋ ਰਹੀ ਹੈ ਪਰਮਾਤਮਾ ਦੀ, ਨਿਰੰਕਾਰ ਦੀ, ਇੱਕ ਦੀ ਗੱਲ ਹੋ ਰਹੀ ਹੈ ਕਿ ਪਰਮਾਤਮਾ ਇੱਕ ਹੈ, ਵਾਹਿਗੁਰੂ ਨਿਰੰਕਾਰ ਇੱਕ ਹੈ। ਅਸੀਂ ਉਹਦੇ ਸ਼ਰਣੀ ਪਈਏ, ਉਹਦਾ ਹੀ ਓਟ ਆਸਰਾ ਲਈਏ। ਜੋ ਅਸੀਂ ਕੁਛ ਕਰਦੇ ਫਿਰਦੇ ਹਾਂ ਨਾ ਸੰਸਾਰ ਵਿੱਚ, ਸਾਨੂੰ ਬਾਣੇ ਸਜਾਉਣ ਦਾ ਬੜਾ ਚਾਅ ਹੁੰਦਾ ਹੈ। ਠੀਕ ਆ ਭਾਈ, ਤਨ ਢਕਿਆ ਹੋਇਆ ਵਾ, ਇੱਕ ਤੇ ਨਿਸ਼ਾਨੀ ਹੋ ਗਈ ਹੈ, ਨਿਸ਼ਾਨੀ ਤਾਂ ਪਾਉਂਦੇ ਕਿ ਲੋਕ ਹੱਥ ਜੋੜ ਜੋੜ ਸਾਨੂੰ ਨਿੰਗਣ, ਪਰ ਭੁੱਲ ਗਏ ਸਤਿਗੁਰ ਪਾਤਸ਼ਾਹ ਦੀ ਆਹ ਪੰਕਤੀ ਨੂੰ, ਸਾਵਰ ਅੰਦਰ ਸਾਵਰੀ ਤਨ ਏਵੇ ਜਾਲੇਨ, ਹੋਣ ਜੀ ਖੁਦਾਈ ਦੇ ਭੇਦ ਨਾ ਕਿਸੇ ਦੇਣ। ਕਿਵੇਂ ਪਤਾ ਲੱਗ ਜਾਊਗਾ ਬਈ ਕਿ ਦੁਨੀਆ ਨੂੰ ਕੀ ਪਤਾ ਲੱਗ ਜਾਊਗਾ ਵੀ ਤੂੰ ਬਾਜਾਂ ਵਾਲੇ ਦਾ ਸਿੰਘ ਹੈ? ਉਹ ਤਾਂ ਅੰਦਰ ਅਵਸਥਾ ਬਣਾਉਣੀ ਪੈਣੀ ਹੈ। ਜਿਹੜੇ ਤੇਰੇ ਤਨ ਤੇ ਕਕਾਰ ਸਜੇ ਨੇ, ਇਹਨਾਂ ਦੇ ਸੰਸਕਾਰਾਂ ਵਿੱਚ ਬੱਝਿਆ ਹੋਣਾ ਚਾਹੀਦਾ ਤੂੰ। ਕਕਾਰਾਂ ਦੇ ਨਾਲ ਪ੍ਰਮਾਤਮਾ ਦਾ ਕੋਈ ਸੰਬੰਧ ਨਹੀਂ, ਸੰਸਕਾਰਾਂ ਨਾਲ ਹੈ। ਸਿਰ ਤੇ ਸਜਿਆ ਹੀ ਦਸਤਾਰ ਹੈ। ਇਹ ਵਸਤਰ ਕੇਵਲ ਇਹਦੇ ਨਾਲ ਸ਼ਾਨ ਨਹੀਂ ਬਣਦੀ, ਇਹਦੇ ਨਾਲ ਵੀ ਇੱਕ ਦੇ ਰਾਜੇ ਮਹਾਰਾਜਿਆਂ ਦੀ ਸ਼ਾਨ ਹੁੰਦੀ ਸੀ ਨਾ, ਉਹ ਆਪਣੇ ਸਿਰ ਤੇ ਦਸਤਾਰ ਪਗੜੀ ਬੰਨ੍ਹਦੇ ਸੀ, ਫਿਰ ਕਲਗੀ ਲੱਗਦੀ ਸੀ ਉਹਨਾਂ ਦੇ, ਤਾਜਪੋਸ਼ੀ ਹੁੰਦੀ, ਜੋ ਕੁਛ ਹੁੰਦਾ ਸੀ, ਪਰ ਉਹਦੇ ਨਾਲ ਉਹਦੇ ਕਰਤੱਵ ਜੁੜ ਜਾਂਦੇ ਸੀ ਵੀ ਤੇਰੀ ਜ਼ਿੰਮੇਵਾਰੀ ਭਾਈ ਇਹ ਹੈ, ਤੇਰੇ ਤੇ ਹੁਣ ਸਿਰ ਤੇ ਤਾਜ ਸਜ ਗਿਆ। ਤੇ ਜਿਹੜਾ ਰਾਜਾ ਭਾਈ ਤਾਜ ਸਿਰ ਤੇ ਸਜਾ ਕੇ ਪਰਜਾ ਦੀ ਸੇਵਾ ਨਾ ਕਰੇ, ਲੁੱਟਾਂ ਖੋਹਾਂ ਕਰੇ, ਸਹੀ ਇਨਸਾਫ ਨਾ ਕਰੇ, ਕੂੜ ਦੇ ਸਹਾਰੇ ਚੱਲੇ, ਤੇ ਉਹਨੂੰ ਫਿਰ ਜਨਤਾ ਪ੍ਰਵਾਨ ਨਹੀਂ ਕਰਦੀ। ਉਸੇ ਤਰ੍ਹਾਂ ਹੀ ਸਾਨੂੰ ਵੀ ਕਿਸੇ ਨੇ ਪ੍ਰਵਾਨ ਨਹੀਂ ਕਰਨਾ ਜੇ ਅਸੀਂ ਕੇਵਲ ਕੇਵਲ ਬਾਹਰੀ ਰੂਪ ਸਜਾਉਂਦੇ ਰਹੇ। ਜੇ ਅੰਦਰ ਸਾਡੇ ਅਸਲ ਸਿੱਖੀ ਨਾ ਹੋਵੇ, ਅੰਦਰ ਨਿਮਰਤਾ ਨਾ ਹੋਵੇ, ਅੰਦਰ ਪ੍ਰੇਮ ਨਾ ਹੋਵੇ, ਅੰਦਰ ਸਿੱਖੀ ਵਾਲੀ ਸੱਚੀ ਭਾਵਨਾ ਨਾ ਹੋਵੇ, ਸਾਨੂੰ ਪੁੱਛਣਾ ਕਿਸੇ ਨੇ ਵੀ ਨਹੀਂ ਹੈ। ਸਹੀ ਗੱਲ ਹੈ, ਹੁਣ ਪੁੱਛਦੇ ਵੀ ਕੋਈ ਨਹੀਂ ਹੈ। ਨਿਰਾਦਰ ਹੋਣ ਦਾ ਕਾਰਨ ਕੀ ਹੈ? ਸਹੀ ਭਾਈ ਦਿਸ਼ਾ ਤੇ ਚੱਲੋ, ਦੁਨੀਆ ਦੇ ਉੱਤੇ ਪਰ ਉਪਕਾਰ ਕਰਦੇ ਚੱਲੋ। ਖਾਲਸਾ ਕੌਮ ਜਿਹਦਾ ਗੁਰੂ ਪਰਉਪਕਾਰੀ ਸੀ ਭਾਈ, ਜਿਹਨੇ ਆਪਣਾ ਸੀਸ ਇਸ ਲਈ ਬਲੀਦਾਨ ਕੀਤਾ ਕਿ ਹਿੰਦੂ ਧਰਮ ਦੂਸਰੇ ਧਰਮ ਦੀ ਕਹਿ ਸਕਦੇ ਸੌਦੇਬਾਜ਼ੀ ਵੀ ਕਰ ਸਕਦੇ ਸੀ, ਸਾਨੂੰ ਆਹ ਦੇ ਦਿਓ, ਉਹ ਦੇ ਦਿਓ ਭਾਈ, ਕਿ ਸਾਨੂੰ ਇਹ ਦੇ ਦਿਓ ਤੇ ਅਸੀਂ ਤੁਹਾਨੂੰ ਬਚਾ ਦਿੰਦੇ ਹਾਂ। ਪਰ ਨਹੀਂ, ਮੰਗਿਆ ਕੁਛ ਨਹੀਂ ਹੈ।
ਮੰਗਿਆ ਕੁਛ ਨਹੀਂ ਕਿ ਸਾਨੂੰ ਭਾਈ ਕੁਛ ਨਹੀਂ ਲੈਣਾ, ਕਿ ਇਸ ਤਰ੍ਹਾਂ ਕੇਵਲ ਤੋਂ ਕੇਵਲ ਉਸ ਅਕਾਲ ਪੁਰਖ ਦੇ ਹੁਕਮ ਨੂੰ ਮਨਾ ਰਹੇ ਹਾਂ। ਸਾਡੇ ਲਈ ਤੁਸੀਂ ਨਾ ਹਿੰਦੂ ਆ, ਨਾ ਕੋਈ ਮੁਸਲਮਾਨ, ਨਾ ਕੋਈ ਸਿੱਖ ਹੈ। ਸਾਡੇ ਲਈ ਤਾਂ ਸਿਰਫ ਕੇਵਲ ਤੋਂ ਕੇਵਲ ਤੁਸੀਂ ਅਕਾਲ ਪੁਰਖ ਦੇ ਪੁੱਤਰ ਹੋ। ਮੈਂ ਵੀ ਉਹਦਾ ਦਾਸ ਹਾਂ, ਮੈਂ ਵੀ ਉਹਦਾ ਪੁੱਤਰ ਹਾਂ, ਤੇ ਮੇਰੇ ਕੀਤਿਆਂ ਜੇ ਤੁਹਾਡਾ ਭਲਾ ਹੁੰਦਾ ਤਾਂ ਮੈਂ ਕਰ ਸਕਦਾ। ਉਹ ਭਾਈ ਜੋ ਤੁਸੀਂ ਆਹ ਕਰਦੇ ਹੋ ਪਖੰਡਬਾਜ਼ੀ ਹੈ, ਵੱਡੇ ਵੱਡੇ ਸਮਾਗਮ ਕਰਦੇ ਹੋ, ਉਹ ਭਾਈ ਕੋਈ ਸਕੂਲ ਕਾਲਜ ਬਣਾਓ ਜਿੱਥੇ ਦੁਨੀਆ ਦੇ ਬੱਚਿਆਂ ਨੂੰ ਤੁਸੀਂ ਪੜ੍ਹਾਵੋ। ਉਹ ਅਲੱਗ-ਅਲੱਗ ਦੇਸ਼ਾਂ ਦੇ ਅਲੱਗ-ਅਲੱਗ ਸਟੇਟ ਤੋਂ ਕਲਚਰ ਵਾਲੇ, ਬੋਲ ਬਾਣੀ ਵਾਲੇ, ਜਿਹੜਾ ਕੋਈ ਮਰਜ਼ੀ ਸਿਖਾਈ ਜਾਓ। ਆਹ ਹੁਣ ਤੁਹਾਨੂੰ ਦਿਖਾਉਂਦੇ ਸੀ ਨਾ ਇੱਥੇ ਭਾਈ, ਅਗਲੇ ਨੇ ਆਪਦੇ ਸਕੂਲ ਕਾਲਜ ਖੋਲ੍ਹੇ ਹੋਏ ਨੇ, ਉਹ ਫਿਰ ਆ ਕੇ ਆਪਦੀ ਵਿੱਦਿਆ ਪੜ੍ਹਾਈ ਜਾਂਦੇ ਹੈ। ਹੁਣ ਭੁੱਲ ਗਏ ਸ਼ਹੀਦਾਂ ਨੂੰ, ਕਿ ਭੁੱਲ ਗਏ ਸ਼ਹੀਦਾਂ ਨੂੰ ਜਿਹੜੇ ਭਾਵੇਂ ਕੌਮ ਦੇ ਸ਼ਹੀਦ ਸੀ, ਭਾਵੇਂ ਸਾਡੇ ਦੇਸ਼ ਦੇ ਸ਼ਹੀਦ ਸੀ, ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਉਹਨਾਂ ਦੀਆਂ ਫੋਟੋਆਂ ਉਤਾਰ ਕੇ ਜਿਹੜੀ ਸਭ ਤੋਂ ਵੱਧ ਜਿਨ੍ਹਾਂ ਦਾ ਸਿੱਖਾਂ ਦੇ ਨਾਲ ਵਿਵਾਦ ਰਹਿੰਦਾ ਉਹ ਹੈ RSS। ਉਹਨਾਂ ਬੰਦਿਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ। ਕੱਲ੍ਹ ਪਰਸੋਂ ਦਿਖਾ ਰਹੇ ਸੀ ਖਬਰ ਦੇ ਵਿੱਚ, ਕਹਿੰਦੇ ਦੇਖੋ ਭਾਈ, ਨਾ ਤੈਨੂੰ ਭਾਈ ਪੰਜਾਬੀ ਸਕੂਲ 'ਚ ਬੈਠਾ ਵਾਂ, ਨਾ ਤੈਨੂੰ ਪੰਜਾਬੀ ਆਉਂਦੀ ਹੈ, ਪ੍ਰਿੰਸੀਪਲ ਨੂੰ ਕਹਿ ਰਹੇ, ਪੁੱਛ ਰਹੇ ਹੈ। ਤੇ ਫੋਟੋਆਂ ਕਿਹਦੀਆਂ ਲਾਈਆਂ? ਨਾ ਸ਼ਹੀਦੇ ਆਜ਼ਮ ਭਗਤ ਸਿੰਘ ਦੀਆਂ, ਨਾ ਲਾਲਾ ਲਾਜਪਤ ਰਾਏ ਦੀਆਂ, ਨਾ ਕਰਤਾਰ ਸਿੰਘ ਸਰਾਭੇ ਦੀਆਂ ਉੱਥੇ ਲੱਗੀਆਂ ਉਹਨਾਂ RSS ਵਾਲੇ। ਭਾਵ ਤੁਹਾਡੇ ਵਾਲੇ ਬੇਕਾਰ ਨੇ ਭਾਈ, ਹੁਣ ਸਾਡੇ ਮਹਾਨ ਵੱਡੇ ਆ ਗਏ, ਸਾਡਾ ਵੀ ਹਾਲਤ ਇਹੀ ਹੈ। ਉਹ ਭਾਈ ਆਪਣੀ ਵਿੱਦਿਆ ਦਾ ਜੋ ਮਿਆਰ ਆ ਉੱਚਾ ਕਰੋ, ਜੋ ਵਿੱਦਿਆ ਨਾ ਇਹਨੂੰ ਉੱਚੇ ਕਰੋ ਭਾਈ। ਦੋ ਚੀਜ਼ਾਂ ਜਿਸ ਕੋਲ ਹੋਣ ਨਾ, ਭਾਵੇਂ ਦੇਸ਼ ਹੈ ਭਾਵੇਂ ਕੌਮ ਹੈ, ਸਭ ਤੋਂ ਵੱਡਾ ਗਿਆਨ ਪੜ੍ਹਾਈ, ਔਰ ਉਸ ਦੇ ਨਾਲ ਹੀ ਭਾਈ ਹੈਲਥ ਭਾਵ ਹਸਪੀਟਲ ਤੁਸੀਂ ਬਣਾਓ ਭਾਈ, ਸੇਵਾ ਕਰੋ। ਦੁਨੀਆ ਭੱਜ ਭੱਜ ਆਏ ਕਿ ਭਾਈ ਸਿੱਖਾਂ ਦੇ ਕੋਲੇ, ਇਹ ਸਿੱਖਾਂ ਦੇ ਕੋਲੇ ਭਾਈ ਐਡਾ ਵੱਡਾ ਮਾਣ ਗੁਰੂ ਨੇ ਦਿੱਤਾ ਹੋਇਆ ਭਾਈ, ਇੱਥੇ ਫ੍ਰੀ ਇਲਾਜ ਹੁੰਦੇ ਨੇ। ਪਰ ਜਿਹੜਾ ਕੁਛ ਨਹੀਂ ਭਾਈ, ਅਸੀਂ ਤਾਂ ਪਾਲਕੀ ਸੋਨੇ ਦੀ ਬਣਾਉਣੀ ਹੈ, ਬਣਾ ਲਾ, ਵੀ ਸੋਨੇ ਦੀ ਪਾਲਕੀ ਬਣਾ ਕੇ ਅਸੀਂ ਤੈਨੂੰ ਬਿਠਾਵਾਂਗੇ ਇੱਥੇ। ਕਿਹਨੂੰ ਬਿਠਾਉਣਾ ਬਈ ਦੱਸੋ? ਉਹ ਤਾਂ ਅਕਾਲ ਪੁਰਖ ਖੁਦ ਜਿਸ ਨੇ ਸਭ ਕੁਝ ਸੰਸਾਰ ਨੂੰ ਦਿੱਤਾ ਹੋਇਆ, ਇਹ ਸੋਨਾ ਚਾਂਦੀ ਗਹਿਣੇ ਗੱਟੇ ਜੋ ਕੁਝ ਦੇ ਰਿਹਾ ਸਭ ਕੁਝ ਮਾਲਕ ਦਾ ਹੀ ਤਾਂ ਹੈ ਨਾ, ਸਾਡਾ ਤਾਂ ਕੁਝ ਹੈ ਹੀ ਨਹੀਂ ਹੈ। ਉਹ ਤੋਂ ਲੈ ਕੇ ਉਹਨੂੰ ਹੀ ਕਹਿੰਦੇ ਆ, ਲੈ ਮੈਂ ਤੈਨੂੰ ਬਣਾ ਕੇ, ਤੈਨੂੰ ਨਹੀਂ ਬਣਾਉਣੀ ਦੀ ਸੀ ਪਾਲਕੀ, ਇਹ ਵਾਹਿਗੁਰੂ ਤੈਨੂੰ ਪਾਲਕੀ ਨਹੀਂ ਬਣਾਉਣੀ ਹੁੰਦੀ, ਤੂੰ ਭਾਵੇਂ ਪਹਾੜ ਬਣਾ ਤੇ ਵੱਡੇ ਵੱਡੇ ਉੱਚੀਆਂ ਉੱਚੀਆਂ ਪਹਾੜੀਆਂ ਸੁੰਦਰ, ਜੋ ਅਸੀਂ ਕੁਦਰਤੀ ਨਜ਼ਾਰੇ ਕਹਿੰਦੇ ਹੁੰਦੇ ਆ ਨਾ, ਨੇਚਰਲ ਬਿਊਟੀ, ਉਹ ਪਰਮਾਤਮਾ ਨੇ ਬਣਾਤੀ। ਕਹਿੰਦੇ ਇਹ ਤਾਂ ਤੈਨੂੰ ਵਾਹਿਗੁਰੂ ਇੰਨੀ ਕੁ ਤਾਂ ਆਉਂਦੀ ਹੋਊਗੀ, ਪਰ ਸਾਡੇ ਵਾਂਗ ਪਾਲਕੀ ਨਹੀਂ ਤੂੰ ਬਣਾ ਸਕਦਾ। ਜਿਹਨੇ ਸੰਸਾਰ ਰਚ ਦਿੱਤਾ, ਜਿਹਨੇ ਬੰਦਾ ਬਣਾ ਦਿੱਤਾ, ਇੰਨੀ ਸੋਝੀ ਸਮਝ ਜਿਹਦੇ ਚ ਪਾ ਦਿੱਤੀ, ਉਹਨੂੰ ਕਹਿੰਦੇ ਆ ਤੈਨੂੰ ਬਣਾਉਣੀ ਨਹੀਂ ਆਉਂਦੀ, ਮੈਂ ਬਣਾ ਕੇ ਦਿੰਦਾ ਤੂੰ ਮੈਨੂੰ, ਮੈਂ ਤੇਰੇ ਘਰੋਂ ਸੋਨਾ ਚੱਕਦਾ। ਹੁਣ ਧਰਤੀ ਹੇਠ ਜੋ ਅਸੀਂ ਭਾਈ, ਇਹ ਤਾਂ ਵਾਹਿਗੁਰੂ ਦਾ ਹੀ ਹੈ ਨਾ ਸਭ ਕੁਝ।
ਅਸੀਂ ਭਰਮ ਭੁਲੇਖਿਆਂ 'ਚ ਆਂ ਭਾਈ, ਆਜੋ ਐਜੂਕੇਸ਼ਨ ਵੱਲ ਵੱਧ ਤੋਂ ਵੱਧ ਧਿਆਨ ਦੇਵੋ, ਪੜ੍ਹਾਈ ਵੱਲ ਵੱਧ ਤੋਂ ਵੱਧ ਧਿਆਨ ਦੇਵੋ ਕਿ ਅਸੀਂ ਕਿੰਨਾ ਆਪਣੇ ਆਪ ਨੂੰ ਉੱਚਾ ਕਰਨਾ ਹੈ। ਕਿ ਆਪਣੇ ਜਦੋਂ ਜਿੰਨਾ ਚਿਰ ਸਾਡੀ ਸੰਸਾਰਕ ਵਿੱਦਿਆ ਉੱਚੀ ਨਹੀਂ ਹੁੰਦੀ ਹੈ, ਸਾਡੀ ਹੈਲਥ ਔਰ ਵੈਲਥ ਉੱਚੀ ਨਹੀਂ ਹੁੰਦੀ, ਸਾਡੀ ਕੌਮ ਦਾ ਵੀ ਕੋਈ ਪਾਰ ਉਤਾਰਾ ਨਹੀਂ ਹੋਣਾ ਭਾਈ। ਸਿੱਖਾਂ ਦੇ ਬੱਚੇ ਆ ਤੇ ਸਿੱਖੀ ਤਾਂ ਟੁੱਟਣੀ ਹੈ ਨਾ, ਜਦੋਂ ਪੜ੍ਹਨਾ ਕ੍ਰਿਸਚਨਾਂ ਦੇ ਸਕੂਲ ਦੇ ਵਿੱਚ ਜਾ ਕੇ, ਉਹਨਾਂ ਨੂੰ ਦੋਸ਼ ਕੀ ਦਿੰਦੇ ਆ? ਅਗਲੇ ਦਾ ਸਕੂਲ ਆ ਵੀ ਫਿਰ ਤਾਂ ਆਪਦੀ ਪੂਜਾ ਹੀ ਕਰਨਗੇ ਉਹ ਤਾਂ। ਤੇ ਆਪਦੀਆਂ ਫੋਟੋ, ਤੁਸੀਂ ਆਪਦਾ ਸਕੂਲ ਬਣਾਓ, ਆਪਦੇ ਦੀ ਫੋਟੋ ਲਾਓ ਭਾਈ, ਗੁਰੂ ਨਾਨਕ ਸਾਹਿਬ ਦੀ ਲਾਓ ਭਾਈ, ਉੱਥੇ ਗੁਰੂ ਨਾਨਕ ਸਾਹਿਬ ਦੇ ਸਿਧਾਂਤਾਂ ਨੂੰ ਸਿਖਾਇਆ ਜਾਵੇ। ਹੁਣ ਤੁਹਾਨੂੰ ਪਤਾ ਤੁਹਾਡੇ ਦੁਸ਼ਮਣ ਨੇ, ਫੇਰ ਵੀ ਤੁਸੀਂ ਭਾਈ ਆਹ ਊਲ ਜਲੂਲ ਹਰਕਤਾਂ ਕਰਦੇ ਫਿਰਦੇ ਹੋ। ਇਹ ਕੀ ਖੱਟਿਆ ਪੁੱਛਿਓ ਵੀ? ਵੀ ਹਰ ਸਾਲ ਕਿਤੇ ਨਾ ਕਿਤੇ ਕੋਈ ਨਾ ਕੋਈ ਵੱਡੇ ਸਮਾਗਮ ਹੁੰਦੇ ਆ, ਕਿਤੇ ਵੀ ਹੋਣ, ਜੇ ਦੁਨੀਆ ਹੁਣ ਚਾਹੇ ਹੋਲਾ ਮਹੱਲਾ ਹੋਵੇ, ਭਾਵੇਂ ਵਿਸਾਖੀ ਹੋਵੇ, ਭਾਵੇਂ ਫਤਿਹਗੜ੍ਹ ਸ਼ਹੀਦੀਆਂ, ਇਹਨਾਂ ਦੇ ਦਿਨ ਹੋਣ, ਖੱਟਿਆ ਕੀ ਹੈ, ਬਣਾਇਆ ਕੀ ਹੈ, ਦੱਸ ਦਿਓ ਬਈ। ਵੀ ਆਹ ਦਿਨਾਂ ਦੇ ਵਿੱਚ ਅਸੀਂ ਆਹ ਯਾਦ ਗੁਰਦੁਆਰਾ ਬਣਾ ਲਿਆ, ਇੱਥੋਂ ਕਮਾਈ ਆਊਗੀ। ਅਸੀਂ ਸਿਰਫ ਗੁਰਦੁਆਰੇ ਕਮਾਈ ਲਈ ਬਣਾਏ ਆ। ਇੱਥੇ ਜਿਹੜੀ ਕਮਾਈ ਅਸਲ 'ਚ ਹੋਣੀ ਸੀ, ਨਾਮ ਦੀ ਕਮਾਈ ਹੋਣੀ ਸੀ, ਉਹ ਤਾਂ ਹੈ ਹੀ ਕੋਈ ਨਹੀਂ। ਉਹ ਭਾਈ ਸਕੂਲ ਕਾਲਜ ਜਿੰਨੇ ਬਣਨਗੇ, ਓਨਾ ਹੀ ਕੌਮ ਦੇ ਵਿੱਚ ਵਾਧਾ ਹੋਏਗਾ, ਕਿਉਂਕਿ ਇੱਥੋਂ ਗਿਆਨ ਮਿਲਣਾ। ਹੁਣ ਤੁਹਾਡੇ ਬੱਚੇ ਗਿਆਨ ਲੈਂਦੇ ਆ ਭਾਈ ਦੂਸਰੇ ਧਰਮਾਂ ਦੇ ਸਕੂਲ ਦੇ ਵਿੱਚ ਜਾ ਕੇ, ਤੇ ਫਿਰ ਹਾਲਾਤ ਤੁਹਾਡੇ ਇਹੀ ਹੋਣੇ ਆ ਨਾ। ਅਗਲੇ ਜਿਹੜਾ ਸਿਖਾਉਂਦੇ ਆ, ਅਗਲੇ ਪੜ੍ਹਾਉਂਦੇ ਵੀ ਫ੍ਰੀ ਨੇ। ਹੁਣ ਕਿਹੜਾ ਭਾਈ ਮੁਫਤ ਦੀ ਵਿੱਦਿਆ ਨੂੰ ਛੱਡੇ, ਇੰਨੇ ਖਰਚੇ ਆ। ਤੁਹਾਡੇ ਚਲੇ ਜਾਓ ਇੱਥੇ ਭਾਈ, ਆਹ ਨਨਕਾਣੇ ਵਾਲੇ ਚਲੇ, ਛਿੱਲ ਪੂਰੀ ਲਾਹੁੰਦੇ ਆ। ਨਾਂ ਤਾਂ ਗੁਰੂ ਨਾਨਕ ਸਾਹਿਬ ਦਾ ਰੱਖੇ ਆ, ਛਿੱਲ ਪੂਰੀ ਲਾਹੁੰਦੇ ਆ। ਐਡਮਿਸ਼ਨ ਲੈਣੀ ਹੈ, ਪੈਸਾ ਦਵੋ। ਆਹ ਗੁਰੂ ਨਾਨਕ ਯੂਨੀਵਰਸਿਟੀ ਹੈ ਨਾ, ਕਿ ਹੋਇਆ ਕਹਿੰਦੇ ਇੰਨੇ ਕੁ ਪੈਸੇ ਦੇ ਦਿਓ, ਹੋਰ ਕਰਾ ਦਿੰਦੇ ਬੱਚਿਆਂ ਦਾ ਸਾਡੇ ਦਾਖਲਾ ਜੀ। ਆਹ ਹਾਲਾਤ ਨੇ ਸਾਡੀ ਕੌਮ ਦੇ ਜੀ।